ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ। ਨਾਮ?
ਨਾਮ ਸੁਖਦੇਵ ਸਿੰਘ।
ਹਾਂਜੀ।
ਮੈਂਬਰ।
ਹਾਂਜੀ।
ਪਿੰਡ ਬਖਤਗੜ੍ਹ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਨੰਬਰ ਦੱਸੋ ਜੀ ਆਪਣਾ।
98729।
ਹਾਂਜੀ।
63302।
ਠੀਕ ਹੈ ਜੀ। ਹਾਂਜੀ ਬਾਈ ਜੀ, ਚਾਚਾ ਜੀ ਨੇ ਜਾਣਾ ਬਾਹਰ ਤੇ ਇੱਕ ਮੱਝ ਸੀ ਬਾਈ ਕੋਲ ਤੇ ਉਹ ਇਹਨੇ ਚਾਰ ਵਿਕਾਊ ਕਰਿਆ ਵਾ। ਹਾਂਜੀ, ਕੀ ਰੇਟ ਹੈ ਜੀ ਚਾਰ ਦਾ?
ਚਾਰ ਦਾ 300 ਨੂੰ ਦੇ ਦਿਆਂਗੇ ਜੀ, ਮੱਝ ਵੀ ਮੈਂ ਤਾਂ ਵੇਚ ਦੇਣੀ ਆ।
ਠੀਕ ਹੈ ਜੀ।
ਹਾਂ।
300 ਨੂੰ ਕੁਇੰਟਲ ਜੀ?
ਹਾਂਜੀ।
ਠੀਕ ਹੈ ਜੀ। ਬਾਈ ਜੀ, ਜਿਹੜਾ ਖਰਾਬ ਹੈਗਾ ਉਹ ਮਾੜਾ ਮੋਟਾ ਹੈਗਾ, ਉਹ ਮੀਂਹ ਮੂੰਹ ਨਾਲ ਪਾਣੀ ਪੂਣੀ ਪਿਆ ਵਾ, ਕੱਢ ਦਿਓ।
ਹਾਂ, ਵਧੀਆ ਦੇਵਾਂਗੇ, ਖਰਾਬ ਕੱਢ
ਪੂਰਾ ਐਨ ਮੱਕੀ ਵਾਲਾ ਦਾਣੇਦਾਰ ਆ, ਦੇਖ ਸਕਦੇ ਹੋ।
ਦਾਣੇ ਬਹੁਤ ਬਹੁਤ ਵਧੀਆ।
ਚੈੱਕ ਕਰ ਸਕਦੇ ਹੋ ਭਰਾ, ਆ ਦੇਖੋ ਦਾਣੇ ਚੈੱਕ ਵੀ ਕਰ ਸਕਦੇ ਹੋ, ਆ ਦੇਖ ਸਕਦੇ ਹੋ ਦਾਣੇ ਭਰਾ, ਦੀਂਹਦੇ ਹੋਣੇ ਤੁਹਾਨੂੰ, ਬਰੀਕੀ ਨਾਲ ਦਿਖਾ ਦਿੰਦੇ ਆ। ਪੂਰੇ ਦਾਣੇਦਾਰ ਹੈਗਾ। ਛੱਲੀਆਂ ਵਿੱਚ ਹੀ ਸਾਰੀਆਂ ਤੁਹਾਡੀਆਂ ਵਿੱਚ ਹੀ?
ਸਾਰਾ ਕੁਝ।
ਠੀਕ ਹੈ ਜੀ।
ਪਤਾ ਕਿਤੇ ਤੋੜੀਆਂ ਹੀ ਨਹੀਂ।
300 ਨੂੰ ਕੁਇੰਟਲ। ਜਿਸ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਬਾਈ ਚਾਚਾ ਜੀ ਨਾਲ ਜ਼ਰੂਰ ਕਨੈਕਟ ਹੋ, ਪਿੰਡ ਬਖਤਗੜ੍ਹ। ਕਿੰਨੇ ਕੁ ਟਰਾਲੇ ਹੋਣਗੇ ਜੀ ਇਹ?
ਇਹ ਵਾਹਵਾ ਹੋਊਗਾ, ਮੈਨੂੰ ਲੱਗਦਾ 200-300 ਕੁਇੰਟਲ ਹੋਊ।
ਲੋ ਬਾਈ ਜੀ, ਤੁਹਾਨੂੰ ਦਿਖਾਉਣੇ ਚਾਰ, 200-300 ਕੁਇੰਟਲ ਹੋਊਗਾ ਘੱਟੋ ਘੱਟ। ਟੋਆ ਬਹੁਤ ਵੱਡਾ ਸੁੱਖ ਨਾਲ। ਮਾਲ ਵੇਚਤਾ, ਮੱਝ ਵੀ ਇੱਕ ਹੀ ਰਹਿ ਗਈ ਜੀ?
ਇੱਕੋ ਹੀ ਹੈ ਜੀ।
ਹਾਂ ਵੀ ਉਹ ਵੇਚਣਾ, ਚਾਚਾ ਜੀ ਨੇ ਜਾਣਾ ਬਾਹਰ। ਤੇ ਦੇਖ ਸਕਦੇ ਹੋ ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਕਿੰਨਾ ਵੀ ਲੈਣਾ ਅਗਲੇ ਨੇ, ਚਾਹੇ ਸਾਰਾ ਲੈ ਕੇ ਆਣਾ, ਸਾਰਾ ਵੀ ਚੁੱਕ ਤੇ ਚੁਕਾ ਦਾਂਗੇ। ਹੋਰ ਦੱਸੋ ਜੀ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.